ਬਹੁਤ ਧਿਆਨ ਰੱਖਦੀਆਂ। ਸੀਮਾ, ਤੈਨੂੰ ਪਤਾ ਵਾ, ਸਾਡੇ ਵਿਆਹ ਤੋਂ ਪਹਿਲਾਂ ਉਹਨਾਂ ਨੇ ਫੋਨ ਕੀਤਾ ਸੀ ਸਾਨੂੰ, ਕਹਿੰਦੇ ਕੁੜੀ ਬੜੀ ਤੇਜ਼ ਆ, ਤੈਨੂੰ ਆਪਣੇ ਹੱਥਾਂ 'ਚ ਪਹਿਲਾਂ ਹੀ ਰੱਖ ਲਈ, ਜੇ ਤੁਸੀਂ ਇੱਥੇ ਨੂੰ ਇਹਨੂੰ ਸਿਰ 'ਤੇ ਚੜ੍ਹਾ ਲਿਆ ਨਾ ਤੇ ਇਹਨੇ ਲੱਥਣਾ ਨਹੀਂ ਜੇ।
ਆਹੋ, ਮਾਮੀਆਂ ਤਾਂ ਸ਼ੁਰੂ ਤੋਂ ਚਾਹੁੰਦੀਆਂ ਸੀ ਵੀ ਇਹਦਾ ਵਿਆਹ ਨਾ ਹੋਵੇ। ਅੱਗੇ ਤੇ ਮਾਂ ਮਿਲੀ ਸੀ ਕੰਮ ਕਰਨ, ਜਦੋਂ ਮੈਂ ਜਵਾਨ ਹੋ ਗਈ ਫਿਰ ਮੇਰੇ ਸਿਰ ਤੇ ਸਾਰਾ ਪਾ ਦਿੱਤਾ, ਸੀਮਾ ਆਹ ਕੰਮ ਕਰ ਲਾ, ਸੀਮਾ ਉਹ ਕੰਮ ਕਰ ਲਾ। ਪਰ ਪਰਮਾਤਮਾ ਜੋ ਕਰਦਾ ਨਾ ਚੰਗਾ ਹੀ ਕਰਦਾ ਵਾ, ਸੋਚਿਆ ਹੀ ਹੁੰਦਾ ਵਾ। ਕੋਈ ਨਹੀਂ, ਜੇ ਇੰਜ ਮੇਰੇ ਨਾਲ ਕੀਤਾ ਨਾ ਤੇ ਇਹਦਾ ਵੀ ਪਰਮਾਤਮਾ ਨੇ ਸੋਚਿਆ ਹੀ ਹੋਏਗਾ ਇਹਨਾਂ ਦਾ ਵੀ।
ਜਦੋਂ ਸਾਡਾ ਰਿਸ਼ਤਾ ਹੋਣਾ ਸੀ ਨਾ ਤੇ ਮੰਮੀ ਨੇ ਤੈਨੂੰ ਵੇਖ ਕੇ ਕਹਿ ਤਾ ਸੀ, ਕਹਿੰਦੇ ਲੱਕੀ ਕੁੜੀ ਬਿਲਕੁਲ ਸਹੀ ਆ, ਆਪਾਂ ਤੇਰਾ ਰਿਸ਼ਤਾ ਇੱਥੇ ਹੀ ਕਰਨਾ ਸੀ। ਵੇਖ, ਭਾਨੀ ਮਾਰਨ ਵਾਲਾ ਹੋਰ ਕੋਈ ਨਹੀਂ ਹੁੰਦਾ ਬਾਹਰੋਂ, ਇਹ ਆਪਣੇ ਰਿਸ਼ਤੇਦਾਰਾਂ 'ਚ ਹੁੰਦੇ। ਤੇਰੀ ਮਾਮੀ ਤੇ ਵਾਕਿਆ ਨਹੀਂ ਚਾਹੁੰਦੀ ਸੀ ਵੀ ਤੇਰਾ ਇਸ ਘਰ ਦੇ ਵਿੱਚ ਵਿਆਹ ਹੋਵੇ।
ਉਹ ਚਾਹੁੰਦੇ ਸੀ ਕੋਈ ਗਰੀਬ ਘਰ ਦਾ ਲੱਭ ਕੇ ਦਈਏ, ਪਰ ਪਰਮਾਤਮਾ ਨੇ ਫਿਰ ਮੈਂ ਕਹਿੰਨੀ ਆ ਸੋਚਿਆ ਹੀ ਮੇਰਾ ਚੰਗਾ ਤੇ ਚੰਗੇ ਘਰ ਆ ਗਈ। ਤੁਹਾਡੇ ਵੱਲੋਂ ਪੂਰਾ ਪਿਆਰ ਮਿਲਿਆ, ਮੰਮਾ ਵੱਲੋਂ ਪੂਰਾ ਪਿਆਰ ਮੈਨੂੰ ਮਿਲਿਆ ਵਾ।
ਬਾਕੀ ਮੈਂ ਤੇਰੀ ਸਵੇਰੇ ਫੋਨ ਤੇ ਗੱਲ ਸੁਣਨ ਡਿਆ ਸੀ, ਕੀ ਭੂਆ ਜੀ ਉੱਧਰ ਚੱਲੇ ਸੀ?
ਹਾਂ ਸੱਚ, ਉਹਨਾਂ ਨੂੰ ਮੈਂ ਕਿਹਾ ਸੀ ਭੂਆ ਜੀ ਨੂੰ ਵੀ ਜਾਓ, ਤੇ ਗਏ ਹੋਏ ਆ। ਮੈਂ ਉਦਣ ਗਈ ਆ ਨਾ, ਆਏ ਸੀ ਨਾ ਭੂਆ ਜੀ ਸਾਡੇ ਘਰ ਪਤਾ ਲੈਣ ਮੰਮਾ ਦਾ, ਤੇ ਮੈਂ ਫਿਰ ਉਦਣ ਕਿਹਾ ਸੀ, ਮੈਂ ਕਿਹਾ ਭੂਆ ਜੀ ਤੁਸੀਂ ਦੋ ਚਾਰ ਦਿਨ ਲਾ ਆਓ ਤੇ ਜਾਓ, ਮੰਮੀ ਵੀ ਨਹੀਂ ਠੀਕ ਹੈਗੇ। ਕਹਿੰਦੇ ਕੋਈ ਨਹੀਂ ਧੀਏ, ਮੈਂ ਹੋਵਾਂਗੀ। ਤੇ ਤਾਂ ਮੈਨੂੰ ਥੋੜੀ ਜਿਹੀ ਟੈਨਸ਼ਨ ਘੱਟ ਆ, ਨਹੀਂ ਤੇ ਭਾਵੇਂ ਮੈਂ ਦਸ ਪੰਦਰਾਂ ਮਿੰਟ ਕੱਢਦੀ ਤੇ ਮੈਂ ਫੇਰਾ ਮਾਰ ਹੀ ਹੁੰਦੀ, ਇਸ ਕਰਕੇ ਵੀ ਨਹੀਂ ਨਾਂ ਲੈਂਦੀ।
ਸੀਮਾ ਯਾਰ ਮੇਰੀ ਸੁਣ ਲੈ ਗੱਲ, ਤੈਨੂੰ ਕੀ ਲੱਗਦਾ ਤੇਰੀਆਂ ਮਾਮੀਆਂ ਉਹਨੂੰ ਭੂਆ ਨੂੰ ਟਿਕਣ ਦੇਣਗੀਆਂ? ਉਹਨਾਂ ਨੇ ਤੇ ਇੱਕ ਰਾਤ ਵੀ ਨਹੀਂ ਉਹਨੂੰ ਰਹਿਣ ਦੇਣਾ। ਉਹਨੇ ਕਹਿਣਾ ਚੱਲ ਆਪਣੇ ਘਰ ਅਸੀਂ ਧਿਆਨ ਰੱਖਣ ਵਾਸਤੇ ਹੈਗੀਆਂ ਵਾ। ਤੇ ਉਹਨਾਂ ਨੇ ਪਤਾ ਕੀ ਕਹਿਣਾ? ਹਾਂ, ਉਹ ਬਹੁਤੀ ਚਾਤਰ ਹੋਈ ਜਿਹੜਾ ਤੈਨੂੰ ਭੇਜਿਆ ਵਾ, ਆਪਾਂ ਧਿਆਨ ਨਹੀਂ ਰੱਖਾਂਗੇ। ਉਹ ਜਾਣਦਾ ਮੈਂ ਤੇਰੀ ਮਾਮੀਆਂ ਨੂੰ ਚੰਗੀ ਤਰ੍ਹਾਂ। ਮੈਂ ਤਾਂ ਤੈਨੂੰ ਤਾਂ ਕਹਿੰਦਾ ਮੈਂ ਤੇਰੇ ਮੰਮੀ ਠੀਕ ਨਹੀਂ ਗੇ, ਦੋ ਚਾਰ ਦਿਨ ਲਾ ਆਉਂਦੇ ਤੇ ਉਹਨਾਂ ਦਾ ਵੀ ਮਨ ਥੋੜ੍ਹਾ ਹੋਰ ਦਾ ਹੋਰ ਹੋ ਜਾਣਾ ਸੀ।
ਕੋਈ ਨਹੀਂ, ਜਾਵਾਂਗੀ ਮੈਂ, ਬਸ ਮੈਨੂੰ ਇੱਧਰ ਦਾ ਮੰਮਾ ਵੱਲ ਵੇਖ ਲੈਣ ਦਿਓ ਥੋੜ੍ਹੇ ਜਿਹੇ, ਉਹਨਾਂ ਨੂੰ ਉੱਠਣ ਬਹਿਣ ਦੇ ਹੋਣ ਲੈਣ ਦਿਓ, ਫਿਰ ਮੈਂ ਆਪੇ ਹੋ ਕੇ ਆਵਾਂ।
ਸ਼ੁਰੂ ਤੋਂ ਲੈ ਕੇ ਹੁਣ ਤੱਕ ਤੇ ਤੇਰੀ ਮਾਂ ਨੇ ਸੁੱਖ ਵੇਖਿਆ ਹੀ ਨਹੀਂ। ਐਸੀ WAQT di mar ਪਈ ਜਦੋਂ ਛੋਟੀ ਸਾਂ, ਜਦੋਂ ਤੇਰੇ ਪਾਪਾ ਦੀ ਡੈਥ ਹੋ ਗਈ। ਮੈਨੂੰ ਹੀ ਪਤਾ ਵਾ, ਜਿਹਦੇ ਸਿਰ ਤੋਂ ਆਦਮੀ ਦਾ ਸਾਇਆ ਚੱਲ ਜੇ ਨਾ, ਉਹ ਜਨਾਨੀ ਪਤਾ ਕਿਸ ਤਰ੍ਹਾਂ ਕੱਟਦੀ ਹੈ ਦਿਨ।
ਵਾਕਈ ਸਾਨੂੰ ਪੁੱਛ ਕੇ ਵੇਖੋ ਮਾਵਾਂ ਧੀਆਂ ਨੂੰ ਕਿਵੇਂ ਦਿਨ ਕੱਟੇ। ਚਲੋ ਮਾਮਾ ਥੋੜਾ ਚੰਗੇ ਸੀ ਤੇ ਲੈ ਆਏ ਮੰਮੀ ਨੂੰ ਆਪਣੇ ਵੱਲ, ਤੇ ਚਲੋ ਉੱਥੇ ਟਾਈਮ ਸਾਡਾ ਪਾਸ ਹੋ ਗਿਆ। ਆ ਮਾਮੀਆਂ ਨੇ ਤੇ ਬਹੁਤਾ ਹੀ ਨੱਕ 'ਚ ਦਮ ਕੀਤਾ ਹੋਇਆ ਮੇਰੇ।
ਮਾਮੀਆਂ ਨੇ ਤੇਰੀ ਮੰਮੀ ਦਾ ਸਾਥ ਕੀ ਦੇਣਾ ਸੀ, ਸਗੋਂ ਹੀ ਤੰਗ ਕਰਨਾ ਸ਼ੁਰੂ ਕਰਤਾ ਤੇ ਕਿੰਨਾ ਤੰਗ ਰੱਖਦੀਆਂ ਵਾ। ਮੈਂ ਤਾਂ ਹੀ ਤੈਨੂੰ ਕਹਿਣਾ ਪਿਆ ਵਾਂ ਤੇ ਜਾ ਆਪਣੀ ਮੰਮੀ ਵੱਲ ਦੋ ਚਾਰ ਦਿਨ ਲਾ ਆ, ਮੰਨ ਲੈ।
ਤੁਸੀਂ ਨਾ ਜਿੱਦ ਕਰੋ, ਮੈਂ ਅਜੇ ਨਹੀਂ ਜਾਣਾ। ਕੋਈ ਨਹੀਂ, ਮੈਂ ਜਾਵਾਂਗੀ ਇੱਕ ਦੋ ਦਿਨ ਤੱਕ।
ਦੇਖ ਲਾ ਸੀਮਾ, ਫੇਰ ਨਾ ਕਹੀਂ ਵੀ ਮੇਰੇ ਘਰ ਵਾਲੇ ਨੇ ਮੈਨੂੰ ਭੇਜਿਆ ਨਹੀਂ ਆ। ਹੁਣ ਤੇ ਆਪਾਂ ਤੈਨੂੰ ਭੇਜਣੇ ਆ।
ਨਹੀਂ, ਮੈਂ ਨਹੀਂ ਜਾਣਾ।
ਚੱਲ ਠੀਕ ਆ, ਫਿਰ ਮੈਂ ਚੱਲਦਾ ਵਾਂ, ਠੀਕ ਹੈ।
ਤੁਸੀਂ ਤੇ ਮੈਨੂੰ ਕਹਿ ਦਿੱਤਾ ਜਾ ਚਲ ਜਾ। ਕਿੰਨਾ ਬੋਝ ਹੁੰਦਾ ਕੁੜੀਆਂ ਤੇ ਘਰ ਦਾ। ਤੁਹਾਨੂੰ ਕੀ ਪਤਾ, ਲੋਕਾਂ ਨੇ ਤੇ ਇਹੋ ਹੀ ਕਹਿਣਾ ਹੈ ਨਾ, ਸੱਸ ਮਾਂ ਨੂੰ ਛੱਡ ਕੇ ਤੇ ਆਪਣੀ ਮਾਂ ਦਾ ਹਾਲ ਚਾਲ ਪੁੱਛਣ ਗਈ ਆ। ਤੇ ਫੇਰ ਇਹੋ ਹੀ ਕਹਿਣਾ ਨਾ, ਸੱਸ ਸੱਸ ਹੀ ਹੁੰਦੀ ਆ ਤੇ ਮਾਂ ਮਾਂ ਹੀ ਹੁੰਦੀ ਆ। ਪਰ ਮੈਨੂੰ ਪਤਾ ਵਾ, ਮਾਵਾਂ ਤੋਂ ਵੱਧ ਕੇ ਪਿਆਰ ਦਿੱਤਾ ਮੇਰੀ ਸੱਸ ਨੇ ਮੈਨੂੰ।
ਇਹ ਕਿੱਥੇ ਹੈਗੀ? ਹਾਂਜੀ ਮੁਮਤਾਜ ਜੀ, ਕੀ ਹਾਲ ਚਾਲ ਆ? ਆ ਮੇਰੀ ਗੱਲ ਸੁਣੋ, ਆ ਕੋਲਡ ਡਰਿੰਕ ਫ੍ਰੀ ਨਹੀਂ ਆਂਦੀ, ਇਹ ਪੈਸੇ ਲੱਗਦੇ ਆ। ਇਹ ਪੈਸੇ ਤੂੰ ਨਹੀਂ ਦਿੰਦੀ, ਨਾ ਕਿ ਤੇਰੇ ਸਹੁਰੇ ਵੀ ਨਹੀਂ ਦਿੰਦੇ। ਇਹ ਪੈਸੇ ਤੇਰੇ ਭਰਾਵਾਂ ਦੇ ਨੇ ਕਿ ਜਿਹੜੇ ਬੜੀ ਕੰਜੂਸੀ ਨਾਲ ਸਾਨੂੰ ਪੈਸੇ ਦਿੰਦੇ ਆ ਕਿ ਇੰਨੇ ਪੈਸੇ ਇੱਥੇ ਵਰਤੋ ਤੇ ਇੰਨੇ ਪੈਸੇ ਇੰਨੇ ਵਰਤੋ। ਤੇ ਤੂੰ ਕੋਲਡ ਡਰਿੰਕਾਂ ਪੀ ਪੀ ਕੇ ਤੇ ਰੱਖ ਦਿੰਨੀ ਆ। ਜੇ ਪੀਣੀ ਹੁੰਦੀ ਆ ਤੇ ਪੂਰੀ ਪੀਆ ਮਰਿਆ ਕਰ, ਅੱਧੀ ਨਾ ਪੀਆ ਕਰ। ਲੱਗੀ ਸਮਝ ਕੇ ਨਹੀਂ ਸਮਝ ਲੱਗੀ ਕਿ ਪਾਗਲ ਹੋ ਗਈ ਆ? ਇਹ ਕੱਲ ਦੀ ਤੇਰੀ ਧੀ ਫੋਨ ਫੜਾ ਕੇ ਗਈ ਟੁੱਟਾ ਜਿਹਾ, ਤੇ ਬੜੀ ਵੇਖ ਕੇ ਖੁਸ਼ ਹੋਣ ਡਈ ਆ। ਹੈ ਧੀ ਦਾ ਤੇ ਬੜਾ ਚਾਅ ਹੈ ਤੈਨੂੰ। ਕੱਲ ਦੀ ਬੁੜਕਦੀ ਫਿਰਦੀ ਆ ਕਿ ਮੇਰੀ ਧੀ ਫੋਨ ਦੇ ਕੇ ਗਈ, ਮੇਰੀ ਧੀ ਫੋਨ ਦੇ ਕੇ ਗਈ। ਇੰਨਾ ਹੈਗਾ ਤੈਨੂੰ ਤੇਰੀ ਧੀ ਦਾ, ਤੇ ਉਹਨੂੰ ਕਹਿ ਫਿਰ ਪੁਰਾਣਾ ਫੋਨ ਕਿਉਂ ਦਿੱਤਾ, ਕੋਈ ਨਵਾਂ ਹੀ ਦੇ ਜਾਂਦੀ। ਬੋਲ ਨਹੀਂ। ਆਏ ਹਾਏ ਨੀ, ਸਾਰਾ ਟੱਬਰ ਤੇ ਐਸੇ ਚੀਜ਼ ਤੇ ਤੇਰੇ ਤੇ ਮਰਦਾ ਕਿ ਪੁਸ਼ਪਿੰਦਰ ਤਾਂ ਬੋਲਦੀ ਨਹੀਂ। ਨਹੀਂ ਜਿੰਨਾ ਇਹ ਬੋਲਦੀ ਨਹੀਂ ਨਾ, ਉਨੀ ਤੂੰ ਬੰਬ ਦੀ ਗੋਲੀ ਹੈਗੀ ਆ। ਮੰਜੂ ਇਹ ਕਿੱਧਰ ਗਈ ਆ? ਨੀ ਵਾਹ ਨੀ ਭੈਣਾ, ਮੈਂ ਸਦਕੇ ਜਾਵਾਂ ਤੇਰੇ ਤੇ। ਅੱਜ ਤਾਂ ਸ਼ਾਣੀ ਨੇ ਸੂਟ ਨਵਾਂ ਪਾਇਆ। ਮੰਜੂ ਇਹ ਮੇਰੇ ਤੋਂ ਬਗੈਰ ਸਵਾ ਕੇ ਦਿੱਤਾ ਹੀ ਤੂੰ। ਇਹ ਸੂਟ ਕਿੱਥੋਂ ਸਵਾਇਆ? ਇਹ ਕਿਹਦਾ ਸੂਟ ਆ? ਕਿੰਨੇ ਸਵਾ ਕੇ ਦਿੱਤਾ ਤੈਨੂੰ ਸੂਟ? ਛੇਤੀ ਬੋਲ।
ਸੀਮਾ ਸੁਆ ਕੇ ਲਿਆਈ ਹੈ।
ਸੀਮਾ ਸਵਾ ਕੇ ਲੈ ਕੇ ਆਈ ਆ? ਕਦੋਂ?
ਆਈ ਸੀ ਨਾ, ਦੇ ਗਈ ਸੀ।
ਤੇ ਤੇਰਾ ਕੋਈ ਫਰਜ਼ ਨਹੀਂ ਸੀ ਮੈਨੂੰ ਵਿਖਾਣਾ? ਬੋਲ।
ਮੈਂ ਪਾ ਤੇ ਲਿਆ, ਤੂੰ ਵੇਖਿਆ ਨਹੀਂ?
ਵਾਹ ਨੀ ਗੂੰਗਾ ਤੋਤਾ ਬੋਲ ਪਿਆ, ਬੜੀ ਜ਼ਬਾਨ ਨਿਕਲ ਆਈ ਆ। ਮੇਰੀ ਗੱਲ ਸੁਣ ਲਾ ਭੈਣੇ, ਤੇਰੀ ਧੀ ਤੈਨੂੰ ਪੜ੍ਹਾ ਕੇ ਜਾਂਦੀ ਪੱਟੀਆਂ। ਜੇ ਤਾਂ ਇਸ ਘਰ 'ਚ ਰਹਿਣਾ ਈ ਤੇ ਜ਼ਬਾਨ ਬੰਦ ਕਰਕੇ ਰਹਿ, ਤੇ ਜੇ ਮੇਰੇ ਅੱਗੋਂ ਬੋਲਣ ਦੀ ਕੋਸ਼ਿਸ਼ ਕੀਤੀ ਤੇ ਇਹ ਨਾ ਹੋਵੇ ਕਿ ਮੈਂ ਭੁੱਲ ਜਾਵਾਂ ਕਿ ਤੇਰਾ ਮੇਰਾ ਕੀ ਰਿਸ਼ਤਾ ਹੈ।
ਵਾਹ ਵੇ ਰੱਬਾ, ਕੈਸੀ ਵਕਤ ਦੀ ਮਾਰ ਮਾਰੀ ਓ। ਜਿਹੜੇ ਜਵਾਨੀ ਮੇਰੇ ਅੱਗੇ ਪਿੱਛੇ ਤੁਰੇ ਫਿਰਦੇ ਸੀ ਤੇ ਹੁਣ ਮੇਰੇ ਤੇ ਹੱਥ ਚੁੱਕਣ ਤੋਂ ਵੀ ਘੱਟ ਨਹੀਂ ਕਰਦੇ।
ਪੁਸ਼ਪਿੰਦਰ, ਚੁੱਪ ਕਰ ਜਾਂ ਉੱਠ ਕੇ ਕੋਈ ਰੋਟੀ ਪਾਣੀ ਖਾ। ਕੋਈ ਨਹੀਂ, ਮੈਂ ਆ ਗਈ ਹਾਂ ਨਾ, ਤੂੰ ਸਬਰ ਕਰ, ਮੈਂ ਸਭ ਕੁਝ ਠੀਕ ਕਰਕੇ ਜਾਵਾਂਗੀ।
ਸਬਰ ਦੀਆਂ ਗੱਲਾਂ ਕਰਦੇ ਹੋ ਭੂਆ ਜੀ ਮੇਰੇ ਨਾਲ। ਮੈਂ ਤਾਂ ਸਬਰ ਉੱਥੇ ਵੀ ਰੱਖਿਆ ਜਿੱਥੇ ਬੇਕਸੂਰ ਹੁੰਦੇ ਹੋਏ ਵੀ ਮੇਰੀ ਰੂਹ ਹੁੱਕਾ ਮਾਰਦੀ ਸੀ। ਭੂਆ ਜੀ, ਕਿਸਮਤ ਨੇ ਤੇ ਮੈਨੂੰ ਉਸ ਉਮਰ ਵਿੱਚ ਉਦਾਸ ਕਰ ਦਿੱਤਾ ਜਿਸ ਉਮਰ 'ਚ ਕੁੜੀਆਂ ਆਪਣੇ ਸ਼ੌਂਕ ਪੂਰੇ ਕਰਦੀਆਂ ਸੀ। ਭੂਆ ਜੀ, ਇੱਕ ਔਰਤ ਦੀ ਤਾਕਤ ਤੇ ਕਮਜ਼ੋਰੀ ਉਸਦਾ ਪਤੀ ਹੁੰਦਾ, ਜੋ ਮੇਰੇ ਕੋਲ ਹੈ ਹੀ ਨਹੀਂ। ਮੈਂ ਕੀ ਕਰ ਸਕਨੀ ਹਾਂ?
ਮੰਮੀ, ਮੰਮੀ,
ਸੀਮਾ।
ਠੀਕ ਹੋ?
ਹਾਂ, ਠੀਕ ਹੈ ਪੁੱਤ।
ਸਰ ਹਾਂ, ਮੈਂ ਠੀਕ ਹਾਂ।
ਹਾਂ, ਠੀਕ ਹੈ ਤੂੰ? ਹਾਂ, ਕਿਹਦੇ ਨਾਲ ਆਈ ਹੈ? ਆ ਇੱਧਰ ਬੈਠ ਮੈਂ।
ਮੈਨੂੰ ਤੁਹਾਡਾ ਜਵਾਈ ਛੱਡ ਗਿਆ, ਉਹਨਾਂ ਨੂੰ ਕੰਮ ਸੀ।
ਅੱਛਾ। ਅੱਛਾ, ਤੇ ਉਹ ਕਿੱਥੇ ਪਾ ਬਿਠਾਣਾ ਸੀ, ਪਾਣੀ ਪੂਣੀ ਪਿਲਾਣਾ ਸੀ ਉਹਨਾਂ ਨੂੰ।
ਨਹੀਂ, ਕੋਈ ਨਹੀਂ, ਆਪਾਂ ਪਾਣੀ ਪੀ ਕੇ ਆਏ ਆ, ਕੋਈ ਇੰਨੀ ਪਿਆਸ ਨਹੀਂ ਲੱਗੀ ਹੈਗੀ।
ਹਾਂ, ਠੀਕ ਹੈ। ਤੂੰ ਠੀਕ ਹੈ ਪੁੱਤ?
ਮੈਂ ਠੀਕ ਆ, ਤੁਸੀਂ ਦੱਸੋ ਆਪਣਾ ਵੀ ਤੁਸੀਂ ਠੀਕ ਜੇ?
ਠੀਕ ਠੀਕ ਹੈ, ਮੈਂ ਵੀ ਠੀਕ।
ਕਿੱਥੇ ਮੰਮੀ ਠੀਕ ਹੋ? ਇੰਨੇ ਦਰਦ ਆਪਣੇ ਦਿਲ 'ਚ ਛੁਪਾ ਕੇ ਬੈਠੇ ਹੋ ਤੇ ਤੁਸੀਂ ਮੈਨੂੰ ਕਹੀ ਜਾਂਦੇ ਹੋ ਠੀਕ ਹੋ। ਬਸ ਰੋ ਲਿਆ ਜਿੰਨਾ ਕੁ ਰੋਣਾ ਹੀ। ਮੰਮੀ, ਮੈਂ ਬੜਾ ਰੋਨੀ ਆ ਘਰ ਤੁਹਾਨੂੰ ਯਾਦ ਕਰ ਕਰਕੇ।
ਤੂੰ ਨਾ ਰੋਇਆ ਕਰ ਪੁੱਤ, ਤੂੰ ਨਾ ਰੋਇਆ, ਤੇਰੇ ਆਸਰੇ ਤੇ ਮੈਂ ਜਿੰਦਾ ਹਾਂ, ਜਿੰਨੀ ਕੁ ਜਿੰਨੀ ਪਈ ਹਾਂ। ਤੂੰ ਨਾ ਰੋਇਆ ਕਰ।
ਮੰਮੀ, ਮਾਂ ਦੁਖੀ ਹੋਵੇ ਤੇ ਧੀ ਕਿ ਚੁੱਪ ਕਰਕੇ ਬੈਠੀ ਰਹੇ? ਮੇਰੇ ਸਹੁਰੇ ਨੇ ਤੇ ਜੇਠ ਨੇ ਬੜੀ ਵਧੀਆ ਮੈਨੂੰ ਸਲਾਹ ਦਿੱਤੀ ਜੇ।
ਕੀ ਸਲਾ?
ਮੰਮੀ, ਮੈਂ ਨਾ ਥਾਣੇ ਚੱਲੋ ਹੁਣ ਤੀ ਮੇਰੇ ਨਾਲ, ਮੈਂ ਇਹਨਾਂ ਤੇ ਨਾ ਰਿਪੋਰਟ ਕਰਨ ਲੱਗੀ ਆ। ਤੰਗ ਕਰਦੇ ਆ ਨਾ ਤੁਹਾਨੂੰ ਨਾਨਕਿਆਂ, ਬਸ ਵੇਖ ਲਿਆ ਮੈਂ ਜਿੰਨਾ ਕੁ ਵੇਖਣਾ ਇਹਨਾਂ ਨੂੰ। ਮੇਰਾ ਵੀ ਹਿੱਸਾ ਹੈਗਾ ਇਸ ਘਰ 'ਚ, ਇਹ ਇਕੱਲੇ ਥੋੜੀ ਮਾਲਕ ਆ। ਰੋ ਲਿਆ ਮੰਮੀ ਤੁਸੀਂ ਜਿੰਨਾ ਕਰਾਉਣਾ ਵਾ। ਚਲੋ ਉੱਠੋ, ਹੁਣ ਨਹੀਂ ਮੈਂ ਪਿੱਛੇ ਹਟਣਾ ਤੇ ਮੈਂ ਕਰਕੇ ਛੱਡਣਾ ਜੇ। ਇਹਨਾਂ ਨੂੰ ਸਬਕ ਦੇਣਾ ਹੀ ਪੈਣਾ ਮੈਨੂੰ।